ਅੱਜ ਗੁਰਬਾਣੀ ਸਾਡੇ ਕੋਲ ਭਾਵੇਂ ਹੈ, ਹਾਲਤ ਉਸ ਵੇਲੇ ਵਰਗੀ ਹੈ। ਅੱਜ ਜਿਹੜੀ ਆ ਟਾਈਮ ਲਿਖਿਆ ਹੈ, ਇਹ ਵੇਲੇ ਵਰਗੀ ਹਾਲਤ ਰਹੀ ਹੈ ਪਿੱਛੇ। ਜਿਹੜੇ ਮਹਾਂਪੁਰਸ਼ ਆਪਣੇ ਆਪ ਨੂੰ ਕਹਾਈ ਗਏ ਨੇ, ਉਹ ਵੀ ਉਹੋ ਜਿਹੇ ਸੀ ਜਿਵੇਂ ਉਹ ਉਸ ਵੇਲੇ ਕਹਾਉਂਦੇ ਰਹੇ ਨੇ। ਇਹ ਕਹਾਉਂਦੇ ਹੁੰਦੇ ਨੇ, ਭਰਮ ਭੁਲਾਨੀ, ਭਰਮ 'ਚ ਭੁੱਲੇ ਹੋਏ।
ਔਰ ਦੁਨੀ ਸਭ ਭਰਮ ਭੁਲਾਨੀ।
ਉਹ ਭਰਮ ਭੁਲਾਨੇ ਤੇ ਸਾਰੇ ਹੀ। ਜੇ ਭਰਮ ਭੁਲਾਨੇ ਤੇ ਤਾਂ ਮਾਇਆ ਕੇ ਦੀਵਾਨੇ ਤੇ, ਮਾਇਆ ਧਾਰੀ ਵੀ ਤੇ। ਡੇਰੇ ਵੀ ਬਣਾਏ ਨੇ ਸਾਰਿਆਂ ਨੇ, ਚੇਲੇ ਵੀ ਡੇਰਿਆਂ ਨੂੰ ਬਣੇ ਹੋਏ ਨੇ, ਸਾਰਿਆਂ ਦੇ ਹੀ ਬਣੇ ਹੋਏ ਨੇ। ਔਰ ਉਹਨਾਂ ਨੇ ਉਹ ਸ਼ਰਤਾਂ ਵੀ ਪੂਰੀਆਂ ਨਹੀਂ ਕੀਤੀਆਂ ਜਿਹੜੀਆਂ ਗੁਰਬਾਣੀ 'ਚ ਲਿਖੀਆਂ ਹੋਈਆਂ ਨੇ। ਘਾਲ ਖਾਏ ਕਿਛ ਹੱਥੋਂ ਦੇ ਵਾਲੀ ਸ਼ਰਤ ਨਹੀਂ ਪੂਰੀ ਕੀਤੀ ਉਹਨਾਂ ਨੇ, ਕਿਸੇ ਨੇ ਵੀ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸਹੀ। ਇਹ ਸ਼ਰਤ ਵੀ ਨਹੀਂ ਕਿਸੇ ਨੇ ਪੂਰੀ ਕੀਤੀ। ਜਿਹੜੇ ਸੰਤ ਜਿੰਨੇ ਨੇ, ਦੱਸੋ ਕਿਹਨੇ ਪੂਰੀ ਕੀਤੀ ਹੈ? ਦੱਸੋ। ਜੇ ਘਾਲ ਖਾਧਾ, ਕੀ ਖਾਧਾ? ਕੀ ਉਹਨਾਂ ਗੁਰਬਾਣੀ ਚੋਂ ਘਾਲ ਕਮਾਈ ਕੀਤੀ ਹੈ, ਕੀ ਤੁਹਾਨੂੰ ਗਿਆਨ ਦਿੱਤਾ? ਘਾਲ ਖਾਏ ਦਾ ਮਤਲਬ ਬਾਹਰ ਸੰਸਾਰੀ ਗੱਲ ਛੱਡੋ ਤੁਸੀਂ, ਸੰਸਾਰੀ ਕੰਮ ਕਾਰ ਦੀ ਗੱਲ ਛੱਡੋ, ਮਨ ਦੇ ਲੈਵਲ ਤੇ ਉਹਨੇ ਕੀ ਘਾਲ ਕਮਾਈ ਕੀਤੀ, ਕੀ ਗੁਰਬਾਣੀ ਦਾ ਉਹਨੇ ਵਿਚਾਰ ਕੀਤਾ, ਕੀ ਤੁਹਾਨੂੰ ਦਿੱਤਾ? ਘਾਲ ਖਾਏ ਕਿਛ ਹੱਥੋਂ ਦੇ ਦਾ ਮਤਲਬ ਇਹ ਹੈ ਕਿ ਉਹ ਗੁਰਮਤਿ ਨੂੰ ਸਮਝੇ, ਕੁਝ ਗਾਹਾਂ ਦੱਸੇ ਕਿਸੇ ਨੂੰ। ਉਹ ਗੁਰਮੁਖੀ ਹੈ। ਗੁਰਮੁਖ ਪਹਿਲਾਂ ਆਪ ਬੁੱਝੇ, ਆਪ ਸਮਝੇ। ਸਮਝੇ ਨਹੀਂ?
ਗੁਰਮੁਖ ਦੇਖ ਦਿਖਾਏ।
ਹਾਂ, ਨਾਨਕ ਗੁਰਮੁਖ ਦੇਖ ਦਿਖਾਏ, ਆਪ ਸਮਝੇ ਔਰ ਦੂਜੇ ਨੂੰ ਸਮਝਾਵੇ। ਆਪ ਦਰਸ਼ਨ ਕਰੇ ਨਾਮ ਦਾ, ਸ਼ਬਦ ਦਾ, ਦੂਜੇ ਨੂੰ ਕਰਾਵੇ। ਕਿਹਨੇ ਆਪ ਕੀਤਾ, ਕਿਹਨੇ ਕਰਾਇਆ? ਜਿਹਨੇ ਡੇਰੇ ਬਣੇ ਨੇ, ਇੱਕ ਦੱਸੇ। ਗੱਪਾਂ ਬਥੇਰੀਆਂ ਮਾਰੀ ਜਾਂਦੇ ਨੇ। ਕਿਉਂ ਝੂਠ ਬੋਲਦੇ ਹੋ? ਕੀ ਰੱਖਿਆ ਇਹਨਾਂ ਗੱਲਾਂ ਦੇ ਵਿੱਚ ਝੂਠ 'ਚ? ਝੂਠ ਪਿੱਛੇ ਵੀ ਤਾਂ ਬੋਲਦੇ ਆਏ ਨੇ। ਸੱਚ ਨੂੰ ਸੱਚ ਬੋਲਣ ਨੂੰ ਤਿਆਰ ਨਹੀਂ, ਸੱਚ ਨੂੰ ਮੰਨਣ ਨੂੰ ਤਿਆਰ ਨਹੀਂ। ਧਾਰਮਿਕ ਆਦਮੀ ਹੋਵੇ, ਸੱਚ ਨੂੰ ਖੜਾ ਸਾਰਾ ਹੀ ਝੂਠ ਤੇ ਹੋਵੇ, ਉਹ ਤਾਂ ਧਰਮ ਦੇ ਨਾਂ ਤੇ ਵੱਡੇ ਫਰੋਡੀ ਨੇ। ਕਮ ਸੇ ਕਮ ਧਾਰਮਿਕ ਆਦਮੀ ਤਾਂ ਸੱਚ ਬੋਲੇ ਨਾ, ਸੱਚ ਨੂੰ ਸੱਚ ਮੰਨੇ। ਤੁਸੀਂ ਖੁਦ ਨਹੀਂ ਮੰਨ ਰਹੇ ਸੱਚ ਨੂੰ ਸੱਚ, ਝੂਠੀਆਂ ਦਲੀਲਾਂ ਦੇ ਰਹੇ ਹੋ। ਤੁਸੀਂ ਤਾਂ ਵੱਡੇ ਅਪਰਾਧੀ ਹੋ, ਤੁਹਾਡੇ ਨਾਲੋਂ ਸਧਾਰਨ ਆਦਮੀ ਚੰਗੇ ਨੇ। ਜਿੰਨੇ ਵੱਡੇ ਧਾਰਮਿਕ ਹੁੰਦੇ ਨੇ, ਏਡੇ ਵੱਡੇ ਅਪਰਾਧੀ ਹੁੰਦੇ ਨੇ। ਤਾਂ ਹੀ ਕਹਿਣਾ, ਭੇਖ ਦਿਖਾਇਓ ਜਗਤ ਕੋ ਲੋਕਨ ਕੋ ਬਸ ਕੀਨ, ਅੰਤ ਕਾਲ ਕਾਟੀ ਕਟਿਓ। ਇਹਨਾਂ ਨੂੰ ਤਾਂ ਹੀ ਕਿਹਾ ਹੋਇਆ। ਇਹ ਵੱਡੇ ਅਪਰਾਧੀ ਹੁੰਦੇ ਨੇ ਧਰਮ ਦੇ ਨਾਂ ਤੇ। ਇਹ ਅੜਿੱਕਾ ਬਣ ਜਾਂਦੇ ਨੇ ਮੂਹਰੇ ਸਮਾਂ ਲੋਕਾਂ ਦੇ, ਰਾਹ ਰੋਕ ਲੈਂਦੇ ਨੇ। ਆਪਣੇ ਨਾਲੇ ਫਸਾ ਕੇ ਉੱਥੇ ਹੀ ਪਿੱਛੇ ਮੋੜੀ ਜਾਂਦੇ ਨੇ, ਗਾਹਾਂ ਜਾਣ ਨਹੀਂ ਦਿੰਦੇ ਲੋਕਾਂ ਨੂੰ।